ਤਰੀਕ ਸੀਗੀ ਜੀ ਅੰਮ੍ਰਿਤਸਰ ਕਚਹਿਰੀਆਂ ਦੇ ਵਿੱਚ, ਤੇ ਉੱਥੇ ਜੋ ਕੁਛ ਉਸ ਦਿਨ ਦਾ ਮਾਹੌਲ ਸੀ ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਪਹਿਲਾਂ ਬਰੀਫ ਕਰੂੰਗਾ। ਫਿਰ ਸਾਡੇ ਨਾਲ ਸਰਦਾਰ ਕਰਮਵੀਰ ਸਿੰਘ ਜੀ ਪੰਨੂ ਸਾਹਿਬ, ਸਾਡੇ ਜਿਹੜੇ ਵਕੀਲ ਨੇ, ਉਹ ਵੀ ਬੈਠੇ ਨੇ, ਉਹ ਵੀ ਲੀਗਲ ਜੋ ਅਸੀਂ ਸਾਡਾ ਪ੍ਰੋਗਰਾਮ ਆ ਉਹਦੇ ਬਾਰੇ ਦੱਸਣਗੇ। ਸੋ ਉਸ ਦਿਨ ਜੋ ਉੱਥੇ ਵਾਕਿਆ ਹੋਇਆ, ਤੁਸੀਂ ਸਾਰਿਆਂ ਨੇ ਵੀ ਆਪਣੀਆਂ ਅੱਖਾਂ ਨਾਲ ਦੇਖਿਆ ਸੀ ਕਿ ਜਦੋਂ ਸਵੇਰ ਤੋਂ ਲੈ ਕੇ ਸਾਰੇ ਸਿੰਘਾਂ ਨੂੰ ਜਦੋਂ ਪੇਸ਼ੀ ਲਈ ਉੱਥੇ ਲੈ ਕੇ ਆਏ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਨ ਦੇ ਲਈ, ਤੇ ਉੱਥੇ ਸਾਰੇ ਹੀ ਪਰਿਵਾਰਾਂ ਦੇ ਬੱਚੇ, ਉਹਨਾਂ ਦੀਆਂ ਕਿਸੇ ਦੀਆਂ ਭੈਣਾਂ, ਕਿਸੇ ਦੀਆਂ ਘਰ ਵਾਲੀਆਂ ਤੇ ਕਿਸੇ ਦੀਆਂ ਮਾਤਾ, ਬਜ਼ੁਰਗ ਸਾਰੇ ਉੱਥੇ ਉਸ ਦਿਨ ਪਹੁੰਚੇ ਹੋਏ ਸੀਗੇ। ਤੇ ਸਾਰਿਆਂ ਨੂੰ ਇੱਕ ਉਹਨਾਂ ਦੇ ਮਨ ਵਿੱਚ ਸੀਗੀ ਕਿ ਜਦੋਂ ਅੱਜ ਪੇਸ਼ੀ ਤੇ ਲੈ ਕੇ ਆਉਣਗੇ ਤੇ ਅਸੀਂ ਉਹਨਾਂ ਨਾਲ ਮਿੰਟ ਦੋ ਮਿੰਟ ਦੀ ਕੋਈ ਮੁਲਾਕਾਤ ਕਰਾਂਗੇ। ਮੈਂ ਸਮਝਦਾ ਉਹਨਾਂ ਦੀ ਜਿਹੜੀ ਇਹ ਭਾਵਨਾ ਸੀ ਉਹ ਬੜੀ ਪਵਿੱਤਰ ਸੀ, ਕਿਉਂਕਿ ਹਰ ਆਦਮੀ ਚਾਹੁੰਦਾ ਹੁੰਦਾ ਕਿ ਜੇ ਮੇਰੇ ਪਰਿਵਾਰ ਨੂੰ ਕਿਸੇ ਨੂੰ ਲੈ ਕੇ ਆ ਰਹੇ ਆ ਤੇ ਮੈਂ ਉਹਨਾਂ ਨੂੰ ਜ਼ਰੂਰ ਮਿਲਾਂ, ਉਹਦੀ ਜਿਹੜਾ ਸੁੱਖ ਸਾਂਦ ਆ ਉਹ ਪੁੱਛਾਂ। ਪਰ ਉਸ ਦਿਨ ਜੋ ਉੱਥੇ ਮਾਹੌਲ ਬਣਾਇਆ ਗਿਆ ਉਹ ਸਾਰੇ ਬਾਰੇ ਮੈਂ ਤੁਹਾਨੂੰ ਇੱਕ ਵਿਸਥਾਰ ਵਿੱਚ ਦੱਸਣਾ ਚਾਹੁੰਦਾ ਕਿ ਜਦੋਂ ਉੱਪਰ ਸਾਰੇ ਹੀ ਸਿੰਘਾਂ ਦੇ ਪਰਿਵਾਰ ਉੱਥੇ ਬੈਠੇ ਸੀਗੇ ਤੇ ਉਹਨਾਂ ਨੂੰ ਉੱਥੋਂ ਇਹ ਕਹਿ ਕੇ ਉਤਾਰ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਪਰ ਉਹਨਾਂ ਦੀ ਪਹਿਲਾਂ ਜੱਜ ਸਾਹਿਬ ਦੇ ਸਾਹਮਣੇ ਪੇਸ਼ੀ ਹੋ ਜਾਵੇ, ਫਿਰ ਉਸ ਤੋਂ ਬਾਅਦ ਤੁਸੀਂ ਹੁਣ ਥੱਲੇ ਚਲੇ ਜਾਓ, ਉੱਥੇ ਜਦੋਂ ਜਾਣ ਲੱਗਣਗੇ ਉੱਥੇ ਉਹਨਾਂ ਨੂੰ ਤੁਹਾਨੂੰ ਮਿਲਾਵਾਂਗੇ, ਤੁਹਾਡੀ ਮੁਲਾਕਾਤ ਕਰਾਵਾਂਗੇ। ਪਰ ਜਦੋਂ ਉੱਥੋਂ ਸਾਰੇ ਹੀ ਉਹਦੇ ਵਿੱਚ ਬਹੁਤ ਸਾਰੇ ਪਰਿਵਾਰ ਸੀਗੇ, ਉੱਥੋਂ ਉੱਤਰ ਕੇ ਜਿੱਧਰ ਦੀ ਉਹਨਾਂ ਨੇ ਲੰਘਣਾ ਸੀਗਾ ਉੱਧਰਲੇ ਬੰਨੇ ਜਾ ਕੇ ਕਾਫੀ ਪਿੱਛੇ ਖੜੇ ਸੀਗੇ, ਉਹ ਗਾਂਹ ਨਹੀਂ ਸੀ ਗਏ ਕਿਤੇ। ਤੇ ਜਦੋਂ ਉੱਥੇ ਗਏ ਤੇ ਜਦੋਂ ਉਹ ਸਾਰੇ ਸਿੰਘਾਂ ਨੂੰ ਲੈ ਕੇ ਆ ਰਹੇ ਸੀਗੇ ਤਾਂ ਉਸ ਵੇਲੇ ਸਾਰਿਆਂ ਨੇ ਕਿਹਾ, ਸੋਚਦੇ ਸੀ ਕਿ ਸਾਨੂੰ ਇਹ ਇਹਨਾਂ ਨੂੰ ਮਿਲਾਉਣਗੇ, ਪਰ ਉਸ ਵੇਲੇ ਉੱਥੇ ਜਿਹੜੀ ਫੋਰਸ ਲੱਗੀ ਹੋਈ ਸੀ, ਜਿਨ੍ਹਾਂ ਦੀ ਕਮਾਂਡ ਐਸ ਪੀ ਹਰਪਾਲ ਸਿੰਘ ਕਰ ਰਿਹਾ ਸੀਗਾ, ਉਹਨਾਂ ਨੇ ਆ ਕੇ ਉੱਥੇ ਸੰਗਤ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਜਾਓ ਇੱਥੋਂ, ਤੁਸੀਂ ਇੱਥੋਂ ਨਿਕਲੋ, ਤੁਹਾਡੀ ਕਿਸੇ ਨਾਲ ਅਸੀਂ ਮੁਲਾਕਾਤ ਨਹੀਂ ਕਰਾਉਣੀ ਹੈਗੀ। ਤੇ ਉੱਥੇ ਬੀਬੀਆਂ ਨੇ ਕਿਹਾ ਕਿ ਅਸੀਂ ਸਵੇਰ ਦੀਆਂ ਇੱਥੇ ਬੈਠੀਆਂ ਹਾਂ ਤੇ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਡੀ ਮੁਲਾਕਾਤ ਕਰਾਵਾਂਗੇ। ਕਹਿੰਦੇ ਨਹੀਂ ਭਾਜੋ ਇੱਥੋਂ, ਤੁਸੀਂ ਨਹੀਂ ਇੱਥੇ ਕਰ ਸਕਦੇ। ਤੇ ਜਦੋਂ ਉਹ ਬੀਬੀਆਂ ਨੇ ਕਿਹਾ ਕਿ ਨਹੀਂ ਤੁਸੀਂ ਇੱਦਾਂ ਨਾ ਸਾਡੇ ਨਾਲ ਕਰੋ, ਸਾਡੇ ਬੱਚੇ ਨਾਲ ਨੇ ਸਾਡੇ, ਤੇ ਉੱਥੇ ਪੁਲਿਸ ਨੇ ਫੋਰਸਫੁਲੀ ਉੱਥੇ ਜਦੋਂ ਕਿ ਕਿਸੇ ਵੀ ਲੇਡੀ ਦੇ ਨਾਲ ਗੱਲ ਕਰਨੀ ਹੁੰਦੀ ਆ ਤੇ ਉੱਥੇ ਲੇਡੀਜ਼ ਪੁਲਿਸ ਕਰਦੀ ਹੁੰਦੀ ਆ, ਤੇ ਉੱਥੇ ਬਹੁਤ ਸਾਰੇ ਸਾਡੇ ਜਿਹੜੇ ਲੇਡੀਜ਼ ਨਹੀਂ ਸੀਗੀਆਂ ਪੁਲਿਸ ਦੀਆਂ, ਤੇ ਜਿਹੜੇ ਪੁਲਿਸ ਆਫੀਸਰ ਸੀਗੇ ਉਹਨਾਂ ਨੇ ਬਿਲਕੁਲ ਸਾਡੀਆਂ ਬੀਬੀਆਂ ਨੂੰ ਗੁੱਟਾਂ ਤੋਂ ਫੜ ਕੇ ਘੜੀਸਿਆ ਔਰ ਜਿੰਨੀਆਂ ਅੰਮ੍ਰਿਤਧਾਰੀ ਬੀਬੀਆਂ ਸੀ ਉਹਨਾਂ ਦੀਆਂ ਚੁੰਨੀਆਂ ਵੀ ਉੱਥੇ ਲਾਹੀਆਂ ਗਈਆਂ। ਔਰ ਉਸ ਤੋਂ ਬਾਅਦ ਬੜੀ ਹੈਰਾਨਗੀ ਦੀ ਗੱਲ ਹੋਈ ਹੈ ਕਿ ਪੁਲਿਸ ਮਹਿਕਮੇ ਦੇ ਅੰਦਰ ਐਸ ਪੀ ਸਾਹਿਬ ਦਾ ਅਹੁਦਾ ਬੜਾ ਵੱਡਾ ਹੁੰਦਾ, ਜਿਹਨੇ ਲੋਕਾਂ ਨੂੰ ਇਨਸਾਫ ਦੇਣਾ ਹੁੰਦਾ। ਸਭ ਤੋਂ ਪਹਿਲਾਂ ਤੇ ਉਹਨਾਂ ਨੇ ਉਹ ਕਮਾਂਡ ਸੰਭਾਲੀ ਹੋਈ ਸੀ ਜਿੱਥੇ ਉਹਨਾਂ ਦੇ ਆਪ ਦੇ ਕੋਈ ਯੂਨੀਫਾਰਮ ਵੀ ਨਹੀਂ ਪਾਈ ਸੀ, ਸਿਵਲ ਵਰਦੀ ਦੇ ਵਿੱਚ ਸੀਗੇ। ਪਰ ਜਿਹੜਾ ਉਹਨਾਂ ਨੇ ਉਸ ਦਿਨ ਉੱਥੇ ਵਤੀਰਾ ਸੰਗਤ ਦੇ ਨਾਲ ਕੀਤਾ, ਭਾਈ ਅੰਮ੍ਰਿਤਪਾਲ ਸਿੰਘ ਜੀ ਉਹਨਾਂ ਦੇ ਖਿਲਾਫ ਜੋ ਉੱਥੇ ਸ਼ਬਦਾਵਲੀ ਉਹਨਾਂ ਦੀ ਮਾਤਾ ਜੀ ਦੇ ਨਾਲ ਉਹ ਬੋਲੀ ਗਈ, ਉਹ ਪੂਰੀ ਦੁਨੀਆ ਦੇ ਵਿੱਚ ਮੇਰੇ ਖਿਆਲ ਨਿੰਦੀ ਗਈ ਆ, ਜਿਹੜੀ ਕਿ ਕਿ ਸੱਭਿਅਕ ਭਾਸ਼ਾ ਨਹੀਂ ਸੀਗੀ। ਕਿਉਂਕਿ ਆਪਾਂ ਸਮਝਦੇ ਹਾਂ ਕਿ ਪੁਲਿਸ ਇੱਕ ਲੋਕਾਂ ਨੂੰ ਇਨਸਾਫ ਦੇਣ ਵਾਲਾ ਉਹ ਮਹਿਕਮਾ ਹੁੰਦਾ। ਉਹਨਾਂ ਨੇ ਹਰ ਇਨਸਾਨ ਕੋਈ ਵੀ ਉਹਨਾਂ ਦੇ ਸਾਹਮਣੇ ਆਵੇ, ਉਹਨਾਂ ਦੇ ਨਾਲ ਵਧੀਆ ਤਰੀਕੇ ਨਾਲ ਬੋਲਣਾ ਹੁੰਦਾ ਔਰ ਉਹਨਾਂ ਨੂੰ ਇਨਸਾਫ ਦੇਣਾ ਹੁੰਦਾ। ਪਰ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਵੀਹ ਲੱਖ ਲੋਕਾਂ ਦੀ ਨੁਮਾਇੰਦਗੀ ਕਰਦੇ ਆ, ਐਮਪੀ ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਖਿਲਾਫ ਜੋ ਕੁਝ ਬੋਲਿਆ ਗਿਆ ਮਾਤਾ ਜੀ ਬਲਵਿੰਦਰ ਕੌਰ ਉਹਨਾਂ ਨੂੰ, ਉਹਨਾਂ ਦੀ ਮਾਤਾ ਜੀ ਨੂੰ, ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਕਿ ਤੁਹਾਡੇ ਬੇਟੇ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ। ਫਿਰ ਉਸ ਤੋਂ ਅੱਗੇ ਜਾ ਕੇ ਕਿਹਾ ਕਿ ਤੁਸੀਂ ਪੈਸੇ ਬਹੁਤ ਬਣਾ ਲਏ ਨੇ। ਸੋ ਮੈਂ ਸਮਝਦਾ ਕਿ ਇਹ ਪੁਲਿਸ ਦੇ ਅੰਦਰ ਔਰ ਇਸ ਸੂਬੇ ਦੀ ਸਰਕਾਰ ਇਹ ਕੀ ਕਰ ਰਹੀ ਆ, ਇਹ ਕੀ ਹੋ ਰਿਹਾ ਕਿ ਜੇ ਇੱਕ ਐਮਪੀ ਨੂੰ ਇਹੋ ਜਿਹੀ ਭਾਸ਼ਾ ਪੁਲਿਸ ਬੋਲਦੀ ਆ ਤੇ ਇੱਥੇ ਆਮ ਨਾਗਰਿਕ ਦਾ ਕੀ ਹਾਲ ਹੁੰਦਾ ਹੋਊਗਾ। ਸੋ ਮੈਂ ਸਮਝਦਾ ਕਿ ਜੋ ਉਸ ਦਿਨ ਉੱਥੇ ਹਰਪਾਲ ਸਿੰਘ ਹੁਣਾਂ ਨੇ, ਐਸਪੀ ਸਾਹਿਬ ਨੇ ਜੋ ਉਹ ਗੱਲ ਕੀਤੀ ਆ, ਉਹ ਬਿਲਕੁਲ ਇਸ ਦੇਸ਼ ਦੇ ਸੰਵਿਧਾਨ ਦੇ ਉਲਟ ਸੀ। ਜਦੋਂ ਕਿ ਐਮਪੀ ਸਾਹਿਬ ਦੇ ਖਿਲਾਫ, ਕਿਉਂਕਿ ਉਹ ਕੋਈ ਜੱਜ ਨਹੀਂ ਸੀਗੇ ਜਿਹੜਾ ਉਹਨਾਂ ਨੇ ਫੈਸਲਾ ਸੁਣਾਉਣਾ ਸੀਗਾ ਕਿ ਉਹਨਾਂ ਨੇ ਪੰਜਾਬ ਦੇ ਅੰਦਰ ਅੱਗ ਲਾ ਦਿੱਤੀ ਆ ਜਾਂ ਜਿਹੜੀ ਭਾਸ਼ਾ ਸੀ। ਸੋ ਜੋ ਵੀ ਉਹਨਾਂ ਨੇ ਉੱਥੇ ਉਦਣ ਕੀਤਾ ਬੜਾ ਨਿੰਦਣਯੋਗ ਸੀਗਾ, ਉਹਨਾਂ ਦਾ ਵਤੀਰਾ ਬੜਾ ਗਲਤ ਸੀਗਾ, ਕਿਉਂਕਿ ਮੈਂ ਸਮਝਦਾ ਕਿ ਉਹ ਆਪ ਨਹੀਂ ਇਹ ਗੱਲਾਂ ਬੋਲ ਸਕਦੇ, ਉਹਨਾਂ ਦੇ ਪਿੱਛੇ ਪੰਜਾਬ ਦੀ ਜਿਹੜੀ ਸਰਕਾਰ ਆ ਇਹ ਉਹਨਾਂ ਕੋਲੋਂ ਬੁਲਾ ਰਹੀ ਆ ਤਾਂ ਕਿ ਅਸੀਂ ਭਾਈ ਸਾਹਿਬ ਦੇ ਕਿਰਦਾਰ ਨੂੰ ਉਹਨੂੰ ਨੀਵਾਂ ਦਿਖਾ ਸਕੀਏ। ਸੋ ਉਹਦੇ ਲਈ ਸਾਨੂੰ ਤਾਂ ਉਸ ਦਿਨ ਇੱਦਾਂ ਮਹਿਸੂਸ ਹੁੰਦਾ ਸੀ ਕਿ ਜਿੱਦਾਂ ਉੱਥੇ ਜਿੰਨੇ ਪਰਿਵਾਰ ਆਏ ਸੀਗੇ ਜਾਂ ਮਾਤਾ ਜੀ ਹੁਣੀ ਉੱਥੇ ਮੇਰੇ ਨਾਲ ਬੈਠੇ ਨੇ, ਜਦੋਂ ਉਹਨਾਂ ਗੱਲ ਕਰ ਰਹੇ ਸੀ ਕਿ ਜਿੱਦਾਂ ਅਸੀਂ ਕਿਸੇ ਬਾਹਰਲੇ ਮੁਲਕ ਦੇ ਵਸਿੰਦੇ ਇੱਥੇ ਆ ਗਏ ਹੁੰਦੇ ਆ, ਉਹਨਾਂ ਦੇ ਨਾਲ ਵੀ ਮੇਰੇ ਖਿਆਲ ਕੋਈ ਇਸ ਤਰ੍ਹਾਂ ਦਾ ਕੋਈ ਵਤੀਰਾ ਨਹੀਂ ਕਰਦਾ। ਸੋ ਇਹ ਜੋ ਵੀ ਕਾਰਵਾਈ ਕੀਤੀ ਗਈ ਉਹ ਬੜੀ ਨਿੰਦਣਯੋਗ ਸੀ। ਸਾਡੀਆਂ ਬੀਬੀਆਂ ਕਈਆਂ ਦੇ ਬਾਹਾਂ ਤੇ ਝਰੀਟਾਂ ਵੀ ਆਈਆਂ, ਉਹਨਾਂ ਦੀਆਂ ਚੁੰਨੀਆਂ ਲੱਥੀਆਂ। ਸੋ ਉਹਦੀ ਜਿਹੜੀ ਸਾਰੀ ਕਾਰਵਾਈ ਆ ਅਸੀਂ ਲੀਗਲ ਤੌਰ ਤੇ ਉਹ ਸਾਰੀ ਕਰਨ ਜਾ ਰਹੇ ਹਾਂ। ਉਹਦੀ ਪੂਰੀ ਬਰੀਫ ਤੁਹਾਨੂੰ ਸਰਦਾਰ ਕਰਮਪਾਲ ਕਰਮਵੀਰ ਸਿੰਘ ਜੀ ਜਿਹੜੇ ਸਾਡੇ ਪੰਨੂ ਸਾਹਿਬ ਵਕੀਲ ਨੇ ਉਹ ਡਿਟੇਲ ਵਿੱਚ ਦੱਸਣਗੇ। ਸੋ ਉਹਦੇ ਲਈ ਅਸੀਂ ਸਾਡੀ ਪਾਰਟੀ ਵੱਲੋਂ ਇੱਕ ਇਹ ਮੰਗ ਕਰਦੇ ਹਾਂ ਕਿ ਇਹੋ ਜਿਹੇ ਆਫੀਸਰ ਨੂੰ ਸਸਪੈਂਡ ਕਰਕੇ ਉਹਦੀ ਬਦਲੀ ਵੀ ਉੱਥੋਂ ਕਰਨੀ ਚਾਹੀਦੀ ਆ ਔਰ ਉਹਦੇ ਨਾਲ ਉਹਨਾਂ ਤੇ ਵਿਭਾਗੀ ਕਾਰਵਾਈ ਵੀ ਕਰਨੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਕਿਸੇ ਆਮ ਨਹੀਂ, ਬਿਲਕੁਲ ਵੀਹ ਲੱਖ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਇਹੋ ਜਿਹੀ ਸ਼ਬਦਾਵਲੀ ਉਹ ਕੀਤੀ ਆ। ਸੋ ਇਹਦੇ ਲਈ ਅੱਜ ਅਸੀਂ ਇਹ ਪ੍ਰੈਸ ਕਾਨਫਰੰਸ ਤੁਹਾਡੇ ਵਿੱਚ ਕੀਤੀ ਆ। ਇਹਦੇ ਲਈ ਮੈਂ ਤੁਹਾਨੂੰ ਥੋੜ੍ਹੀਆਂ ਇਹ ਗੱਲਾਂ ਬਰੀਫ ਵਿੱਚ ਕੀਤੀਆਂ ਨੇ। ਹੁਣ ਸਾਡੇ ਲੀਗਲ ਸੈੱਲ ਦੇ ਜਿਹੜੇ ਹੈਗੇ ਨੇ ਵਕੀਲ ਸਾਹਿਬ, ਉਹ ਤੁਹਾਡੇ ਨਾਲ ਗੱਲ ਕਰਨਗੇ।
ਐਡਵੋਕੇਟ ਕਰਮਵੀਰ ਸਿੰਘ ਪੰਨੂ। ਇਕੱਤੀ ਸੱਤ ਦੋ ਹਜ਼ਾਰ ਪੱਚੀ ਨੂੰ, ਜਿਵੇਂ ਜੌਲ ਸਾਹਿਬ ਨੇ ਦੱਸਿਆ, ਕੋਰਟ ਕੰਪਲੈਕਸ ਦੇ ਅੰਦਰ ਇੱਕ ਸ਼ਰਮਨਾਕ ਘਟਨਾ ਕੀ ਹੋਈ ਆ, ਜੋ ਕਿ ਇੱਕ ਪੁਲਿਸ ਆਫੀਸਰ ਵੱਲੋਂ ਕੀਤੀ ਗਈ ਆ, ਜੋ ਕਿ ਖੁਦ ਆਪ ਜੋ ਉਹਦਾ ਪ੍ਰੋਟੋਕੋਲ ਹੁੰਦਾ, ਸੁਪਰੀਮ ਕੋਰਟ ਦੀਆਂ ਕਲੀਅਰ ਗਾਈਡਲਾਈਨਸ ਹੈ ਤੇ ਇੰਸਟਰਕਸ਼ਨਸ ਹੈ, ਜੱਜਮੈਂਟਸ ਹੈ ਇਹਨਾਂ ਤੇ, ਕੋਈ ਵੀ ਪੁਲਿਸ ਅਫਸਰ ਜਦੋਂ ਬੰਦੋਬਸਤ ਡਿਊਟੀ ਤੇ ਕਿਸੇ ਕੋਰਟ ਕੰਪਲੈਕਸ ਦੇ ਅੰਦਰ ਡਿਊਟੀ ਤੇ ਹੁੰਦਾ, ਉਹਦੇ ਪ੍ਰੋਪਰ ਡਰੈਸ ਹੋਣੀ ਚਾਹੀਦੀ ਹੈ। ਉਸ ਪੁਲਿਸ ਅਫਸਰ ਨੇ ਦੋ ਉੱਥੇ ਅਕਰੈਂਸ ਕੀਤੀਆਂ। ਇੱਕ ਪਹਿਲਾਂ ਭਗਵੰਤ ਸਿੰਘ ਬਾਜੇਕੇ ਨੂੰ ਮਿਸ ਮੈਨ ਹੈਂਡਲ ਕੀਤਾ ਗਿਆ, ਥ੍ਰੈਸ਼ਿੰਗ ਕੀਤੀ ਗਈ, ਗਾਲਾਂ ਕੱਢੀਆਂ ਗਈਆਂ, ਸਿਰਫ ਇਸ ਕਰਕੇ ਜੋ ਸਟੇਟ ਇੱਕ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨੈਰੇਟਿਵ ਸਿਰਜ ਰਹੀ ਸੀ on the instance of Bhagwant Singh Bajeke, ਉਹਨੇ ਉਹਨੂੰ ਰਗੜਾਇਆ, ਉਹਨੂੰ ਉਹਨੇ ਉਹਨੂੰ ਕੰਡੈਮ ਕੀਤਾ ਤੇ ਆਪਣਾ ਵਰਸ਼ਨ ਦਿੱਤਾ ਵੀ ਪੁਲਿਸ ਨੇ ਮੈਨੂੰ ਮਾਰ ਕੁੱਟ ਕੇ ਮੇਰੇ ਤੋਂ ਕਈ ਫੋਲਡਡ ਪੇਜਸ ਤੇ ਤੇ ਕਈ ਖਾਲੀ ਪੇਜਸ ਤੇ ਸਾਈਨ ਕਰਾਏ ਆ। ਇਸ ਤੋਂ ਬਾਅਦ ਅਸੀਂ ਉਹਦੀ ਜਿਹੜੀ ਕੰਪਲੇਂਟ ਆ, ਐਡੀਸ਼ਨਲ ਸੈਸ਼ਨ ਜੱਜ ਸਾਹਿਬ ਨੂੰ ਵੀ ਕੀਤੀ ਤੇ ਅਸੀਂ ਆਪਣੀ ਰਿਟਨ ਦੇ ਵਿੱਚ ਦਰਖਾਸਤ ਵੀ ਦਿੱਤੀ ਉੱਥੇ। ਉਸ ਤੋਂ ਬਾਅਦ ਜਿਹੜਾ ਥੱਲੇ ਆ ਕੇ ਜਿਹੜਾ ਦੂਜੀ ਅਕਰੈਂਸ ਹੋਈ, ਇਹਦੇ ਵਿੱਚ ਮੈਨੂੰ ਤਾਂ ਲੱਗਦਾ ਜਿਵੇਂ ਹਰਪਾਲ ਸਿੰਘ ਇੱਕ ਪੁਲਿਸ ਅਫਸਰ ਵਜੋਂ ਨਹੀਂ, ਇੱਕ ਕਿਸੇ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਵਜੋਂ ਉੱਥੇ ਡੀਲ ਕਰ ਰਿਹਾ ਸੀਗਾ। ਉਹਦੀ ਉਹ ਕੋਈ ਪਰਸਨਲੀ ਇਸ ਚੀਜ਼ ਨੂੰ ਲੈ ਰਿਹਾ ਸੀਗਾ। ਉਹਦੀਆਂ ਜਿਹੜੀਆਂ ਸਟੇਟਮੈਂਟਸ ਆ, ਇਹ ਪੁਲਿਸ ਅਫਸਰ ਵਾਲੀਆਂ ਸਟੇਟਮੈਂਟ ਨਹੀਂ, ਇਹ ਸਟੇਟਮੈਂਟ ਹੈਗੀਆਂ ਕਿਸੇ ਪੋਲੀਟੀਕਲ ਪਾਰਟੀ ਦੇ ਆਪਣੇ ਆਪੋਨੈਂਟ ਨੂੰ ਡੀਫੇਮ ਕਰਨ ਵਾਲੀਆਂ। ਤੇ ਇਹਦੇ ਸਬੰਧ ਦੇ ਵਿੱਚ ਜੋ ਉਹਨਾਂ ਦਾ ਐਕਸ਼ਨ ਸੀਗਾ, ਜੋ ਉਹਨਾਂ ਦਾ ਵਤੀਰਾ ਸੀਗਾ, ਇੰਡੀਵਿਜੂਅਲ can do wrongs, ਕਿਉਂਕਿ ਆਮ ਲੋਕਾਂ ਨੂੰ ਕਾਨੂੰਨ ਦਾ ਨਹੀਂ ਪਤਾ, ਉਹ ਗਲਤੀ ਕਰ ਸਕਦੇ ਜਾਣੇ ਅਣਜਾਣੇ ਦੇ ਵਿੱਚ।
Police official cannot bound to do wrongs. ਉਹ ਗਲਤ ਨਹੀਂ ਕਰ ਸਕਦੇ ਕਿਉਂਕਿ ਸਭ ਕੁਝ ਪਤਾ ਸੀਗਾ। ਜੇ ਉਹ ਕਾਨੂੰਨ ਨਹੀਂ ਇਜਾਜ਼ਤ ਦਿੰਦਾ, ਪਹਿਲੇ ਉਹ ਕਹਿ ਸਕਦਾ ਸੀ ਤੁਸੀਂ ਅਸੀਂ ਕਾਨੂੰਨ ਤੋਂ ਬਾਹਰ ਨਹੀਂ ਜਾ ਸਕਦੇ, ਸਾਨੂੰ ਬਾਉਂਡ ਆ। ਪਰ ਉਹਨੇ ਜੋ ਸਟੇਟਮੈਂਟ ਦਿੱਤੀਆਂ, ਉਹ ਪਰਸਨਲੀ ਇੱਕ ਪੋਲੀਟੀਕਲ ਪਾਰਟੀ ਦੇ ਐਕਟਿਵਿਸਟ ਹੋਣ ਦੇ ਨਾਤੇ ਦਿੱਤੀਆਂ, ਨਾ ਕਿ ਪੁਲਿਸ ਅਫਸਰ ਹੋਣ ਦੇ ਨਾਤੇ। ਮੈਨੂੰ ਤਾਂ ਲੱਗਦਾ ਜਿਵੇਂ ਇਹਨੂੰ ਕਿ ਗਾਂਹ ਇਲੈਕਸ਼ਨ ਵਗੈਰਾ ਲੜਨੀ ਹੋਵੇ, ਜੇ ਲੜਨੀ ਤਾਂ ਰਿਜ਼ਾਈਨ ਕਰਕੇ ਆ ਜਾ, ਸਾਨੂੰ ਕੋਈ ਪ੍ਰੋਬਲਮ ਨਹੀਂ। ਬੀਇੰਗ ਅ ਪੁਲਿਸ ਅਫਸਰ, ਇਹੋ ਜਿਹੇ ਪੁਲਿਸ ਅਫਸਰ ਦੀ ਸਾਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਲੋੜ ਨਹੀਂ। ਇਹਦੀਆਂ ਅੱਗੇ ਵੀ ਹਰ ਇੱਕ ਕਿਸਾਨਾਂ ਨਾਲ ਮਿਸ ਹੈਂਡਲ, ਮੈਨ ਹੈਂਡਲ ਕਰਦਾ ਰਿਹਾ ਤੇ ਇੱਕ ਡੈਰੋਗੇਟਰੀ ਇੱਕ ਉਹਨੇ ਕਮੈਂਟਸ ਪਾਸ ਪਾਸ ਕੀਤੇ ਸਿੰਘ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਮੈਂਬਰ ਪਾਰਲੀਮੈਂਟ ਨੇ, ਪ੍ਰੋਟੋਕੋਲ ਬ੍ਰੇਕ ਕੀਤਾ ਉੱਥੇ ਉਹਨੇ। ਇੱਕ ਮੈਂਬਰ ਪਾਰਲੀਮੈਂਟ ਦੇ ਫੈਮਿਲੀ ਮੈਂਬਰ ਤੇ ਇਟਸੈਲਫ ਮੈਂਬਰ ਪਾਰਲੀਮੈਂਟ ਦੇ ਪ੍ਰੋਟੋਕੋਲ ਆ, ਉਹਨੇ ਉਹਨਾਂ ਤੇ ਐਲੀਗੇਸ਼ਨ ਲਗਾਏ ਵਿਦਆਊਟ ਐਨੀ ਉਹਦੇ ਕੋਲ ਰੀਜ਼ਨੇਬਲ ਗਰਾਊਂਡਸ, ਕਿਉਂਕਿ ਉਹ ਕੋਈ ਉੱਥੇ ਹੈ ਨਹੀਂ ਸੀ ਅਪਾਇੰਟਡ ਵੀ ਉਹ ਐਲੀਗੇਸ਼ਨ ਲਾਉਣ ਲਈ। ਇਹਦੇ ਸਬੰਧ ਦੇ ਵਿੱਚ ਅਸੀਂ ਉਹਨੂੰ ਇੱਕ ਸ਼ੋਅ ਕਾਜ਼ ਨੋਟਿਸ ਦਿੱਤਾ ਤੇ ਪੰਜ ਦਿਨ ਦਾ ਉਹਨੂੰ ਟਾਈਮ ਦਿੱਤਾ। ਉਹਦੇ ਵਿੱਚ ਅਨਕੰਡੀਸ਼ਨਲੀ ਮਾਫੀ ਮੰਗੇ, ਨਹੀਂ ਤੇ ਅਸੀਂ ਉਹਦੇ ਤੇ ਜੋ ਵੀ ਅਸੀਂ ਪ੍ਰਿਵਿਲੇਜ ਕਮੇਟੀ ਨੂੰ ਲੋਕ ਸਭਾ ਦੀ ਨੂੰ ਤੇ ਸਪੀਕਰ ਸਾਹਿਬ ਲੋਕ ਸਭਾ ਦੇ ਸਪੀਕਰ ਨੂੰ ਵੀ ਭੇਜਿਆ ਹੈ, ਇਹਨਾਂ ਨੇ ਮੇਲਸ ਕੀਤੀਆਂ ਨੇ, ਗਵਰਨਰ ਪੰਜਾਬ ਨੂੰ ਕੀਤੀਆਂ ਤੇ ਇਹਨਾਂ ਨੂੰ ਵੀ ਇੱਕ ਕਮਿਸ਼ਨਰ ਨੂੰ ਵੀ ਭੇਜਿਆ। ਇਹਦੇ ਸੰਬੰਧ ਦੇ ਵਿੱਚ ਇੱਕ ਕੰਪਲੇਂਟ ਭੇਜੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਨਹੀਂ ਪੰਜ ਦਿਨ ਦੇ ਅੰਦਰ ਪਬਲਿਕਲੀ ਮਾਫੀ ਮੰਗਦਾ ਤੇ ਅਸੀਂ ਜੋ ਵੀ ਸਾਡੀ ਕਾਨੂੰਨੀ ਕਾਰਵਾਈ ਅਸੀਂ ਉਹ ਕਰਾਂਗੇ। Thank you.
ਇਹ ਕਦੋਂ ਜੀ? ਅੱਜ ਭੇਜੇ ਨੋਟਿਸ?
ਇਹ ਕੱਲ੍ਹ ਭੇਜੇ ਜੀ ਇਹਨਾਂ ਦੇ, ਕਿਉਂਕਿ ਡਾਕ ਬੰਦ ਸੀਗੀ। ਇਹਨਾਂ ਦੇ ਪਰਸਨਲ ਨੰਬਰਸ ਤੇ WhatsApp ਕੀਤੇ, ਮੇਲਸ ਵੀ ਕੀਤੀਆਂ ਗਈਆਂ ਤੇ ਮੈਂ ਖੁਦ ਦੇਣ ਗਿਆ ਸੀ ਉੱਥੇ, ਉਹਨਾਂ ਲੈਣ ਤੋਂ ਮਨਾ ਕਰਤਾ।
ਪੰਜ ਤੱਕ ਦਾ ਸਮਾਂ ਜੀ ਇਹਨਾਂ ਕੋਲ, ਪੰਜ ਅਗਸਤ ਤੱਕ ਦਾ।
ਹਾਂਜੀ,
ਇਸ ਸੰਬੰਧ ਦੇ ਵਿੱਚ ਤੁਸੀਂ ਮਤਲਬ ਕੋਈ ਤੁਹਾਨੂੰ ਕਾਲ ਆਈ ਕਿਸੇ ਸੀਨੀਅਰ ਅਧਿਕਾਰੀ ਦੀ ਪ੍ਰਸ਼ਾਸਨ ਦੇ ਵੱਲੋਂ ਜਿੱਦਾਂ ਅਸੀਂ ਉੱਦਾਂ ਮਾਫੀ ਮੰਗਾ ਦਿੰਦੇ ਹਾਂ ਜੀ, ਸੀਨੀਅਰ ਅਫਸਰ ਸੀ, ਕੋਈ ਇੱਦਾਂ ਦੀ ਗੱਲ ਸੀ?
ਨਹੀਂ, ਅਜੇ ਕੋਈ ਇਹਨਾਂ ਦਾ ਅਫੀਸ਼ੀਅਲੀ ਕੋਈ ਕਮਿਊਨੀਕੇਸ਼ਨ ਨਹੀਂ ਹੋਇਆ ਸਾਡੇ ਨਾਲ।
ਕਿ ਉਹ ਮਾਫੀ ਅਗਰ ਮੰਗਦੇ ਆ ਕਿ ਤੁਹਾਡੀ ਪਾਰਟੀ ਫਿਰ ਉਹਨੂੰ ਮਾਫ ਕਰੇ?
ਨਹੀਂ, ਉਹ ਮਾਫੀ ਕਿੱਦਾਂ ਮੰਗਦੇ? ਉਹ ਆਪਣੇ ਪਬਲਿਕਲੀ ਆ ਕੇ ਸ਼ਬਦ ਵਾਪਸ ਲੈਣ ਵੀ ਮੇਰੇ ਤੋਂ ਗਲਤੀ ਹੋ ਗਈ ਹੈ, ਤਾਂ ਡਿਸਪਲਿਨਰੀ ਐਕਸ਼ਨ ਤੇ ਹੋਣਾ ਹੀ ਚਾਹੀਦਾ ਨਾ। ਉਹ ਤੇ ਡਿਊਟੀ ਬਣਦੀ ਆ ਇੱਥੋਂ ਸੀਪੀ ਦੀ ਤੇ ਡੀਜੀਪੀ ਪੰਜਾਬ ਦੀ। ਇਹੋ ਜਿਹੇ ਪੁਲਿਸ ਅਫਸਰ ਜੋ ਕਿ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦੇ ਦੇ ਖਿਲਾਫ ਇਹੋ ਜਿਹੇ ਰਿਮਾਰਕਸ ਦੇ ਰਿਹਾ, ਇਦਾਂ ਦੀਆਂ ਗੱਲਾਂ ਕਰ ਰਹੇ, ਇੱਕ ਆਮ ਲੋਕਾਂ ਨਾਲ ਕਿੱਦਾਂ ਡੀਲ? ਇਹੋ ਜਿਹੇ ਬੰਦਿਆਂ ਨੂੰ ਕੋਈ ਅਧਿਕਾਰ ਨਹੀਂ ਨੌਕਰੀ ਤੇ ਰਹਿਣ ਦਾ।
ਸੰਗਤ ਵੀ ਜਾਣਨਾ ਚਾਹੁੰਦੀ ਆ, ਕਮੈਂਟਾਂ ਦੇ ਵਿੱਚ ਨਾ ਮੈਸੇਜ ਵੀ ਆਉਂਦੇ ਆ, ਭਾਈ ਅੰਮ੍ਰਿਤਪਾਲ ਜੀ ਬਾਰੇ ਜਾਂ ਕੋਈ ਹੋਰ ਜਾਣਕਾਰੀ ਸਾਂਝੀ ਕਰੋ, ਬਿਲਕੁਲ ਠੀਕ ਨੇ ਜਾਂ ਕਿਵੇਂ ਦਾ ਵਤੀਰਾ ਆ, ਹੁਣ ਪੰਜਾਬ ਦੇ ਵਿੱਚ ਵੀ ਲਿਆਂਦੇ ਗਏ ਨੇ ਆਪਣਾ ਨਾਲ ਉਹਨਾਂ ਦੇ ਸਾਥੀ ਵੀ ਆ।
ਭਾਈ ਅੰਮ੍ਰਿਤਪਾਲ ਸਿੰਘ ਪੂਰੀ ਚੜ੍ਹਦੀ ਕਲਾ 'ਚ ਨੇ, ਸਿੱਖੀ ਨੂੰ ਪਰਨਾਏ ਹੋਏ ਨੇ ਜੀ। ਪੰਜਾਬ ਪੰਜਾਬੀ ਤੇ ਪੰਥ ਲਈ ਜ- ਲੈ ਕੇ ਤੁਰੇ ਸੀਗੇ। ਪੰਜਾਬ ਦੇ ਵਿੱਚ ਅੱਗ ਉਦੋਂ ਲੱਗੀ ਸੀ ਜੋ ਲੋਕ ਨਸ਼ੇ ਨਾਲ ਮਰ ਰਹੇ ਸੀਗੇ, ਜਦੋਂ ਮਾਸ ਮਾਈਗ੍ਰੇਸ਼ਨ ਹੋ ਰਹੀ ਸੀ, ਅੱਗ ਉਹ ਸੀਗੀ। ਉਹਨਾਂ ਉਹ ਅੱਗ ਨੂੰ ਬੁਝਾਉਣ ਲਈ ਤੇ ਜਿਹੜੀ ਪੰਜਾਬੀ ਯੂਥ ਜਿਹੜੀ ਗਿਰਾਵਟ ਵੱਲ ਜਾ ਰਿਹਾ ਸੀ, ਮੋਢਾ ਦੇ ਕੇ ਤਾਂਹ ਚੁੱਕਣ ਲਈ ਜੋ ਉਹਨਾਂ ਸ਼ੁਰੂ ਕੀਤਾ ਸੀ ਮੂਵਮੈਂਟ, ਉਹਦੇ ਲਈ ਅੱਜ ਵੀ ਖੜੇ ਆ। ਪੰਜਾਬ ਪੰਜਾਬੀ ਦੇ ਪੰਥ ਲਈ ਖੜੇ ਆ, ਪੂਰੀ ਚੜ੍ਹਦੀ ਕਲਾ 'ਚ ਨੇ।
ਤਰਨ ਤਾਰਨ ਦੀ ਇਲੈਕਸ਼ਨ ਆ ਰਹੀ ਆ, ਉਹਦੇ ਵਿੱਚ ਬਾਪੂ ਜੀ ਖਲੋ ਰਹੇ ਆਪ ਕਿ ਜਾਂ
ਪੰਨੂ ਸਾਹਿਬ, ਮੈਨੂੰ ਇਹ ਦੱਸ ਦਿਓ ਕਿ ਜੇ ਪੰਜ ਦਿਨ ਦੇ ਵਿੱਚ ਮਾਫੀ ਨਹੀਂ ਮੰਗਦੇ ਐਸਪੀ ਸਾਹਿਬਾਨ ਤੇ ਅਗਲੀ ਕਾਰਵਾਈ ਕਿੱਦਾਂ ਦੀ ਕਰ ਸਕਦੇ ਹੋ?
ਅੱਗੇ ਕਾਨੂੰਨੀ ਕਾਰਵਾਈ, ਪ੍ਰੋਪਰ ਕਾਨੂੰਨੀ ਕਰਾ- ਕਾਰਵਾਈ ਹੋਣਗੀ ਹੋਏਗੀ।
ਕਾਨੂੰਨੀ ਕਾਰਵਾਈ ਹੈ ਜਾਂ
ਅਸੀਂ ਲੋਕ ਸਭਾ ਦੇ ਸਪੀਕਰ ਨੂੰ ਪਰਸਨਲੀ ਮਿਲਾਂਗੇ, ਉਹਨਾਂ ਕੋਲ ਟਾਈਮ ਲੈ ਕੇ ਪ੍ਰਿਵਿਲੇਜ ਕਮੇਟੀ ਨੂੰ ਵੀ ਮਿਲਾਂਗੇ, ਤਾਂ ਜੋ ਉੱਥੇ ਵਿੱਚ ਐਮਪੀ ਦੇ ਇੱਕ ਅਧਿਕਾਰ ਹੁੰਦੇ, ਪ੍ਰੋਟੋਕੋਲ ਹੁੰਦਾ, ਜਿਹੜਾ ਉਹਦਾ ਬ੍ਰੇਕ ਹੋਇਆ, ਉਹਦੇ ਜੋ ਉਹਦੇ ਲਈ ਕਾਰਵਾਈ ਪ੍ਰੋਪਰ ਕਰਾਵਾਂਗੇ ਜੀ।
ਅਖਲਾਕੀ ਤੌਰ ਤੇ ਗਲਤ ਕੀਤਾ ਜੀ, ਇਹਦੇ ਬਾਰੇ ਸੀਐਮ ਨੂੰ ਜਾਂ ਡੀਜੀਪੀ ਨੂੰ ਕੋਈ ਲਿਖਤੀ ਸ਼ਿਕਾਇਤ ਭੇਜੀ ਗਈ ਹੈ ਜਾਂ ਮਿਲਣ ਦਾ ਕੋਈ ਪ੍ਰੋਗਰਾਮ
ਡੀਜੀਪੀ ਪੰਜਾਬ ਨੂੰ ਸ਼ਿਕਾਇਤ ਮੇਲ ਕਰ ਦਿੱਤੀ ਗਈ ਹੈ, ਗਵਰਨਰ ਪੰਜਾਬ ਨੂੰ ਕੀਤੀਆਂ ਮੇਲ ਜੀ।
ਦੱਸਿਆ ਨਹੀਂ ਜੀ, ਆਪਣਾ ਇਲੈਕਸ਼ਨ ਬਾਰੇ ਦੱਸਿਆ ਨਹੀਂ।
ਆਪਾਂ ਅੱਜ ਦੇ ਮੁੱਦੇ ਤੇ
ਇਹ ਆਪਾਂ ਅੱਜ ਦੇ ਮੁੱਦੇ ਤੇ ਇਹਨੂੰ ਆਪਾਂ ਅੱਜ ਇੱਥੇ ਰਹਿਣ ਦਈਏ। ਦੂਜੇ ਆਪਾਂ ਇਲੈਕਸ਼ਨ ਹੋਰ ਪੋਲੀਟੀਕਲ ਗੱਲਾਂ ਬਾਰੇ ਕਿਸੇ ਹੋਰ ਦਿਨ ਆਪਾਂ ਮਿਲ
ਵੈਸੇ ਐਕਟੀਵਿਟੀ ਤੁਹਾਡੀ ਬੜੀ ਚੱਲ ਰਹੀ ਨਾ ਉੱਥੇ ਤਰਨ ਤਾਰਨ ਦੀ।
ਨਹੀਂ, ਪਾਰਟੀ ਦਾ ਇਲੈਕਸ਼ਨ ਲੜੂਗੀ ਤੇ ਪਾਰਟੀ ਡਿਸਾਈਡ ਕਰੂਗੀ ਕਿੰਨੇ ਲੜਨਾ। ਅੱਜ ਆਪਾਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਨਾ ਦੱਸ ਸਕਦੇ, ਪੋਲੀਟੀਕਲ ਅਫੇਅਰ ਕਮੇਟੀ ਸਾਡੀ ਡਿਸਾਈਡ ਕਰੂਗੀ ਕੌਣ ਕੈਂਡੀਡੇਟ ਹੋ ਸਕਦਾ।
ਇਹ ਦੇਖੋ ਜੀ, ਮੇਰਾ ਖਿਆਲ ਹੈ ਕਿ ਸਾਡੀ ਜੁਡੀਸ਼ਰੀ ਤੇ ਵੀ ਜਿਹੜਾ ਪੋਲੀਟੀਕਲ ਬਹੁਤ ਵੱਡਾ ਦਬਾਅ ਆ ਕਿ ਜਿਹੜੀ ਪਿਛਲੇ ਸਾਲ ਦੀ ਜੋ ਦੋ ਦੋ ਸਾਲਾਂ ਦੀ ਐਨ ਐਸ ਏ ਸੀ, ਉਹਦੇ ਖਿਲਾਫ ਅਸੀਂ ਲੜਾਈ ਲੜ ਰਹੇ ਸੀ ਤੇ ਉਹ ਮੇਰਾ ਖਿਆਲ ਤੇਈ ਬਾਈ ਅਪ੍ਰੈਲ ਨੂੰ ਖਤਮ ਹੋ ਗਈ। ਉਦੋਂ ਬਾਅਦ ਚ ਵੀ ਦੋ ਤਰੀਕਾਂ ਪੈ ਗਈਆਂ, ਉਹ ਅਜੇ ਤੱਕ ਡਿਸਾਈਡ ਨਹੀਂ ਕਰ ਪਾ ਰਹੀ ਜੁਡੀਸ਼ਰੀ ਵੀ, ਜੱਜ ਸਾਹਿਬ ਵੀ, ਕਿ ਉਹ ਜਿਹੜੀ ਐਨ ਐਸ ਏ ਲਾਈ ਆ ਸਹੀ ਲਾਈ ਆ ਕਿ ਗਲਤ ਲਾਈ ਆ। ਉਦੋਂ ਬਾਅਦ ਚ ਹੁਣ ਸਾਨੂੰ ਇੱਥੋਂ ਤੇ ਕੋਈ ਉਮੀਦ ਨਹੀਂ ਲੱਗਦੀ। ਹੁਣ ਅਸੀਂ ਸੁਪਰੀਮ ਕੋਰਟ ਤੱਕ ਪਹੁੰਚ ਕਰ ਰਹੇ ਹਾਂ। ਸ਼ਾਇਦ ਅਗਲੇ ਹਫਤੇ ਅਸੀਂ ਸੁਪਰੀਮ ਕੋਰਟ 'ਚ ਉਹਦੇ ਕੇਸ ਫਾਈਲ ਕਰ ਦਾਂਗੇ ਐਨ ਐਸ ਏ ਦੇ ਖਿਲਾਫ, ਤੇ ਉੱਥੋਂ ਕਿੰਨਾ ਸਮਾਂ ਲੱਗਦਾ ਹੈ ਇਹ ਤੇ ਬਾਅਦ 'ਚ ਹੀ ਹੋ ਸਕਦਾ।
ਤੇ ਜਿਹੜੇ ਪੁਲਿਸ ਆਫੀਸਰ ਸੀਗੇ, ਤਰੀਕ ਸੀਗੀ ਜੀ ਅੰਮ੍ਰਿਤਸਰ ਕਚਹਿਰੀਆਂ ਦੇ ਵਿੱਚ, ਤੇ ਉੱਥੇ ਜੋ ਕੁਛ ਉਸ ਦਿਨ ਦਾ ਮਾਹੌਲ ਸੀ ਉਹਦੇ ਬਾਰੇ ਮੈਂ ਤੁਹਾਨੂੰ ਥੋੜਾ ਪਹਿਲਾਂ ਬਰੀਫ ਕਰੂੰਗਾ। ਫਿਰ ਸਾਡੇ ਨਾਲ ਸਰਦਾਰ ਕਰਮਵੀਰ ਸਿੰਘ ਜੀ ਪੰਨੂ ਸਾਹਿਬ, ਸਾਡੇ ਜਿਹੜੇ ਵਕੀਲ ਨੇ, ਉਹ ਵੀ ਬੈਠੇ ਨੇ, ਉਹ ਵੀ ਲੀਗਲ ਜੋ ਅਸੀਂ ਸਾਡਾ ਪ੍ਰੋਗਰਾਮ ਆ ਉਹਦੇ ਬਾਰੇ ਦੱਸਣਗੇ। ਸੋ ਉਸ ਦਿਨ ਜੋ ਉੱਥੇ ਵਾਕਿਆ ਹੋਇਆ, ਤੁਸੀਂ ਸਾਰਿਆਂ ਨੇ ਵੀ ਆਪਣੀਆਂ ਅੱਖਾਂ ਨਾਲ ਦੇਖਿਆ ਸੀ।
ਕਿ ਜਦੋਂ ਸਵੇਰ ਤੋਂ ਲੈ ਕੇ ਸਾਰੇ ਸਿੰਘਾਂ ਨੂੰ ਜਦੋਂ ਪੇਸ਼ੀ ਲਈ ਉੱਥੇ ਲੈ ਕੇ ਆਏ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਨ ਦੇ ਲਈ, ਤੇ ਉੱਥੇ ਸਾਰੇ ਹੀ ਪਰਿਵਾਰਾਂ ਦੇ ਬੱਚੇ, ਉਹਨਾਂ ਦੀਆਂ ਕਿਸੇ ਦੀਆਂ ਭੈਣਾਂ, ਕਿਸੇ ਦੀਆਂ ਘਰ ਵਾਲੀਆਂ ਤੇ ਕਿਸੇ ਦੀਆਂ ਮਾਤਾ, ਬਜ਼ੁਰਗ ਸਾਰੇ ਉੱਥੇ ਉਸ ਦਿਨ ਪਹੁੰਚੇ ਹੋਏ ਸੀਗੇ। ਤੇ ਸਾਰਿਆਂ ਨੂੰ ਇੱਕ ਉਹਨਾਂ ਦੇ ਮਨ ਵਿੱਚ ਸੀਗੀ ਕਿ ਜਦੋਂ ਅੱਜ ਪੇਸ਼ੀ ਤੇ ਲੈ ਕੇ ਆਉਣਗੇ ਤੇ ਅਸੀਂ ਉਹਨਾਂ ਨਾਲ ਮਿੰਟ ਦੋ ਮਿੰਟ ਦੀ ਕੋਈ ਮੁਲਾਕਾਤ ਕਰਾਂਗੇ। ਮੈਂ ਸਮਝਦਾ ਉਹਨਾਂ ਦੀ ਜਿਹੜੀ ਇਹ ਭਾਵਨਾ ਸੀ ਉਹ ਬੜੀ ਪਵਿੱਤਰ ਸੀ, ਕਿਉਂਕਿ ਹਰ ਆਦਮੀ ਚਾਹੁੰਦਾ ਹੁੰਦਾ ਕਿ ਜੇ ਮੇਰੇ ਪਰਿਵਾਰ ਨੂੰ ਕਿਸੇ ਨੂੰ ਲੈ ਕੇ ਆ ਰਹੇ ਆ ਤੇ ਮੈਂ ਉਹਨਾਂ ਨੂੰ ਜ਼ਰੂਰ ਮਿਲਾਂ, ਉਹਦੀ ਜਿਹੜਾ ਸੁੱਖ ਸਾਂਦ ਆ ਉਹ ਪੁੱਛਾਂ। ਪਰ ਉਸ ਦਿਨ ਜੋ ਉੱਥੇ ਮਾਹੌਲ ਬਣਾਇਆ ਗਿਆ ਉਹ ਸਾਰੇ ਬਾਰੇ ਮੈਂ ਤੁਹਾਨੂੰ ਇੱਕ ਵਿਸਥਾਰ ਵਿੱਚ ਦੱਸਣਾ ਚਾਹੁੰਦਾ ਕਿ ਜਦੋਂ ਉੱਪਰ ਸਾਰੇ ਹੀ ਸਿੰਘਾਂ ਦੇ ਪਰਿਵਾਰ ਉੱਥੇ ਬੈਠੇ ਸੀਗੇ ਤੇ ਉਹਨਾਂ ਨੂੰ ਉੱਥੋਂ ਇਹ ਕਹਿ ਕੇ ਉਤਾਰ ਦਿੱਤਾ ਗਿਆ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਪਰ ਉਹਨਾਂ ਦੀ ਪਹਿਲਾਂ ਜੱਜ ਸਾਹਿਬ ਦੇ ਸਾਹਮਣੇ ਪੇਸ਼ੀ ਹੋ ਜਾਵੇ, ਫਿਰ ਉਸ ਤੋਂ ਬਾਅਦ ਤੁਸੀਂ ਹੁਣ ਥੱਲੇ ਚਲੇ ਜਾਓ, ਉੱਥੇ ਜਦੋਂ ਜਾਣ ਲੱਗਣਗੇ ਉੱਥੇ ਉਹਨਾਂ ਨੂੰ ਤੁਹਾਨੂੰ ਮਿਲਾਵਾਂਗੇ, ਤੁਹਾਡੀ ਮੁਲਾਕਾਤ ਕਰਾਵਾਂਗੇ। ਪਰ ਜਦੋਂ ਉੱਥੋਂ ਸਾਰੇ ਹੀ ਉਹਦੇ ਵਿੱਚ ਬਹੁਤ ਸਾਰੇ ਪਰਿਵਾਰ ਸੀਗੇ, ਉੱਥੋਂ ਉੱਤਰ ਕੇ ਜਿੱਧਰ ਦੀ ਉਹਨਾਂ ਨੇ ਲੰਘਣਾ ਸੀਗਾ ਉੱਧਰਲੇ ਬੰਨੇ ਜਾ ਕੇ ਕਾਫੀ ਪਿੱਛੇ ਖੜੇ ਸੀਗੇ, ਉਹ ਗਾਂਹ ਨਹੀਂ ਸੀ ਗਏ ਕਿਤੇ। ਤੇ ਜਦੋਂ ਉੱਥੇ ਗਏ ਤੇ ਜਦੋਂ ਉਹ ਸਾਰੇ ਸਿੰਘਾਂ ਨੂੰ ਲੈ ਕੇ ਆ ਰਹੇ ਸੀਗੇ ਤਾਂ ਉਸ ਵੇਲੇ ਸਾਰਿਆਂ ਨੇ ਕਿਹਾ, ਸੋਚਦੇ ਸੀ ਕਿ ਸਾਨੂੰ ਇਹ ਇਹਨਾਂ ਨੂੰ ਮਿਲਾਉਣਗੇ, ਪਰ ਉਸ ਵੇਲੇ ਉੱਥੇ ਜਿਹੜੀ ਫੋਰਸ ਲੱਗੀ ਹੋਈ ਸੀ, ਜਿਨ੍ਹਾਂ ਦੀ ਕਮਾਂਡ ਐਸਪੀ ਹਰਪਾਲ ਸਿੰਘ ਕਰ ਰਿਹਾ ਸੀਗਾ, ਉਹਨਾਂ ਨੇ ਆ ਕੇ ਉੱਥੇ ਸੰਗਤ ਨੂੰ ਧੱਕੇ ਮਾਰਨੇ ਸ਼ੁਰੂ ਕਰ ਦਿੱਤੇ ਕਿ ਤੁਸੀਂ ਜਾਓ ਇੱਥੋਂ।